Good morning student. ਬੇਟਾ ਜੀ, ਅੱਜ ਅਸੀਂ ਕਰਾਂਗੇ ਲੇਖ ਥਰਡ, ਪੰਜਾਬ ਦੇ ਰਸਮ ਰਿਵਾਜ। ਤੇ ਬੇਟਾ, ਇਹਦੇ ਟੋਟਲ 8 ਕੁਐਸਚਨ ਹੈ, ਜਿਹਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਫਸਟ 5 ਕਰਾਂਗੇ। ਉਸ ਤੋਂ ਬਾਅਦ ਅਸੀਂ ਜਿਹੜੇ ਬਾਕੀ ਰਹਿਣਗੇ ਲੌਂਗ ਕੁਐਸਚਨ ਵਿਦ ਜਿਹੜੇ ਸ਼ਾਰਟ ਕੁਐਸਚਨ ਆਨਸਰ ਆ, ਉਹ ਕਰ ਲਾਂਗੇ, ਠੀਕ ਹੈ, ਨੈਕਸਟ ਵੀਡੀਓ 'ਚ। ਓਕੇ ਬੇਟਾ। ਹਾਂਜੀ, ਸਾਡਾ ਪਹਿਲਾ ਕੁਐਸਚਨ ਹੈ, ਮਨੁੱਖੀ ਜੀਵਨ ਵਿੱਚ ਰਸਮ ਰਿਵਾਜਾਂ ਦਾ ਕੀ ਮਹੱਤਵ ਹੈ? ਸਾਡਾ ਆਨਸਰ ਕੀ ਹੈ? ਮਨੁੱਖੀ ਜੀਵਨ ਵਿੱਚ ਰਸਮ ਰਿਵਾਜਾਂ ਦਾ ਬਹੁਤ ਮਹੱਤਵ ਹੈ। ਇਹ ਮਨੁੱਖ ਦੇ ਮਨ ਦੀਆਂ ਸੱਧਰਾਂ, ਖੁਸ਼ੀਆਂ ਤੇ ਜਜ਼ਬਿਆਂ ਨੂੰ ਪੇਸ਼ ਕਰਦੀਆਂ ਹਨ। ਇਹ ਮਨੁੱਖੀ ਜੀਵਨ ਵਿੱਚ ਆਉਣ ਵਾਲੇ ਜਨਮ ਤੇ ਵਿਆਹ ਵਰਗੇ ਖੁਸ਼ੀਆਂ ਦੇ ਮੌਕੇ ਨੂੰ ਦਿਲਚਸਪ ਤੇ ਮੇਲ ਭਰਪੂਰ ਬਣਾ ਦਿੰਦੀਆਂ ਹਨ। ਜਦੋਂ ਕਿਸੇ ਦੇ ਘਰ ਪੁੱਤਰ ਦਾ ਜਨਮ ਹੁੰਦਾ ਹੈ, ਤਾਂ ਇਸ ਨਾਲ ਸੰਬੰਧਿਤ ਬਹੁਤ ਸਾਰੇ ਰਸਮ ਰਿਵਾਜਾਂ ਨੂੰ ਪੂਰਾ ਕਰਨਾ ਸ਼ੁਭ ਮੰਨਿਆ ਜਾਂਦਾ ਹੈ ਅਤੇ ਧੀ ਦੇ ਜਨਮ ਵੇਲੇ ਘਰ ਵਿੱਚ ਉਦਾਸੀ ਵਾਲਾ ਮਾਹੌਲ ਬਣ ਜਾਂਦਾ ਹੈ। ਪਰ ਸਮਾਂ ਬਦਲਣ ਦੇ ਨਾਲ ਹੌਲੀ-ਹੌਲੀ ਧੀਆਂ ਨੂੰ ਵੀ ਘਰ ਦੀ ਰੌਣਕ ਮੰਨਿਆ ਜਾਣ ਲੱਗ ਪਿਆ ਹੈ। ਇਸੇ ਤਰ੍ਹਾਂ ਮੁੰਡੇ ਤੇ ਕੁੜੀਆਂ ਦੇ ਵਿਆਹ ਸੰਬੰਧੀ ਵੀ ਬਹੁਤ ਸਾਰੇ ਰਸਮ ਰਿਵਾਜ ਹਨ, ਜਿਨ੍ਹਾਂ ਨੂੰ ਰਿਸ਼ਤੇਦਾਰਾਂ ਅਤੇ ਭਾਈਚਾਰੇ ਨਾਲ ਮਿਲ ਕੇ ਪੂਰਾ ਕੀਤਾ ਜਾਂਦਾ ਹੈ। ਖੁਸ਼ੀਆਂ ਦੇ ਮੌਕੇ ਤੋਂ ਇਲਾਵਾ ਸਾਡੇ ਸਮਾਜ ਵਿੱਚ ਕੁਝ ਰਸਮ ਰਿਵਾਜ ਮੌਤ ਵਰਗੇ ਦੁਖਦਾਈ ਘਟਨਾ ਨਾਲ ਵੀ ਸੰਬੰਧਿਤ ਹਨ, ਜੋ ਮਨੁੱਖ ਦੇ ਮਨ ਦਾ ਭਾਰ ਹਲਕਾ ਕਰਨ ਵਿੱਚ ਸਹਾਈ ਹੁੰਦੇ ਹਨ। ਇਸ ਤਰ੍ਹਾਂ ਰਸਮ ਰਿਵਾਜ ਮਨੁੱਖੀ ਜੀਵਨ ਵਿੱਚ ਉਸਾਰੂ ਭੂਮਿਕਾ ਨਿਭਾਉਂਦੇ ਹਨ, ਪਰ ਜਦੋਂ ਇਹ ਦਿਖਾਵੇ ਦਾ ਰੂਪ ਧਾਰਨ ਕਰ ਲੈਂਦੇ ਹਨ, ਤਾਂ ਇਹਨਾਂ ਦਾ ਅਸਰ ਬੁਰਾ ਹੁੰਦਾ ਹੈ। ਕਹਿਣ ਦਾ ਮਤਲਬ ਹੈ ਕਿ ਰਸਮ ਰਿਵਾਜ ਤੇ ਹੀ ਨਿਭਾਉਂਦੇ ਹਾਂ, ਠੀਕ ਹੈ, ਪਰ ਜਦੋਂ ਇਹਨਾਂ ਰਸਮ ਰਿਵਾਜਾਂ ਨੂੰ ਦਿਖਾਵੇ ਵਜੋਂ ਵਰਤ ਲੈਂਦੇ ਹਾਂ, ਤੇ ਇਹਦਾ ਜਿਹੜਾ ਉਲਟਾ ਅਸਰ ਹੋ ਜਾਂਦਾ ਹੈ, ਠੀਕ ਹੈ ਬੇਟਾ। ਇਹ ਬਹੁਤ ਸਿੰਪਲ ਲੈਂਗੁਏਜ ਵਿੱਚ ਲਿਖਿਆ ਤੇ ਸਾਡੀ ਬੁੱਕ ਵਿੱਚ ਕਾਫੀ ਜ਼ਿਆਦਾ ਟਫ ਹੈ, ਸੋ ਇਹਨੂੰ ਧਿਆਨ ਨਾਲ ਕਰਨਾ, ਠੀਕ ਹੈ ਬੇਟਾ। ਸਾਡਾ ਨੈਕਸਟ ਕੁਐਸਚਨ ਹੈ, ਕਹਿੰਦੇ ਕਿ ਰਸਮ ਰਿਵਾਜਾਂ ਦੇ ਪੈਦਾ ਹੋਣ ਦੇ ਕੀ ਕਾਰਨ ਦੱਸੇ ਗਏ ਹਨ? ਆਨਸਰ ਹੈ, ਜਦੋਂ ਆਦਿ ਮਾਨਵ ਨੇ ਮਨੁੱਖ ਬਣਨ ਦੀ ਪ੍ਰਕਿਰਿਆ ਸ਼ੁਰੂ ਕੀਤੀ, ਕਹਿਣ ਦਾ ਮਤਲਬ ਕਿ ਜਦੋਂ ਆਦਿ ਮਾਨਵ ਪਹਿਲੇ ਜੰਗਲਾਂ 'ਚ ਰਹਿੰਦਾ ਸੀ, ਪਹਿਲਾਂ ਕੱਚਾ ਮਾਸ ਖਾਂਦਾ ਸੀ ਤੇ ਸਰੀਰ ਨੂੰ ਢੱਕਦਾ ਨਹੀਂ। ਫਿਰ ਜਦੋਂ ਉਹਨੂੰ ਹੌਲੀ ਹੌਲੀ ਡਿਵੈਲਪਮੈਂਟ ਹੋਈ, ਉਹਨੇ ਪੱਥਰ ਤੋਂ ਅੱਗ ਕੱਢੀ ਤੇ ਮਾਸ ਨੂੰ ਪਕਾ ਕੇ ਖਾਣਾ ਸ਼ੁਰੂ ਕਰ ਦਿੱਤਾ। ਫਿਰ ਉਹਨੇ ਆਪਣੇ ਸਰੀਰ ਨੂੰ ਜਦੋਂ ਠੰਡ ਫੀਲ ਹੋਈ ਤੇ ਆਪਣੇ ਸਰੀਰ ਨੂੰ ਉਹਨੇ ਪੱਤਿਆਂ ਨਾਲ ਤੇ ਜਿਹੜੇ ਜਾਨਵਰਾਂ ਦੀ ਖੱਲ ਸੀ ਨਾ, ਉਹਨਾਂ ਨਾਲ ਢੱਕਣਾ ਸ਼ੁਰੂ ਕਰ ਦਿੱਤਾ। ਇਹ ਹੌਲੀ ਹੌਲੀ ਜਿਹੜਾ ਆਦਿ ਮਾਨਵ ਹੈ, ਉਹਨੇ ਮਨੁੱਖ ਦੀ ਪ੍ਰਕਿਰਿਆ ਵਿੱਚ ਜਾਣਾ ਸ਼ੁਰੂ ਕਰ ਦਿੱਤਾ। ਕਹਿੰਦੇ ਕਿ ਤਾਂ ਉਸ ਦੇ ਨਾਲ ਹੀ ਰਸਮ ਰਿਵਾਜਾਂ ਦਾ ਵੀ ਆਰੰਭ ਹੋ ਗਿਆ। ਮੁੱਢਲਾ ਮਨੁੱਖ ਦੇਵੀ ਦੇਵਤਿਆਂ, ਅਗਨੀ, ਵਾਯੂ ਤੇ ਪਾਣੀ ਤੋਂ ਬਹੁਤ ਡਰਦਾ ਸੀ। ਉਹ ਇਹਨਾਂ ਦੇ ਪ੍ਰਕੋਪ ਤੋਂ ਬਚਣ ਲਈ ਅਤੇ ਇਹਨਾਂ ਸ਼ਕਤੀਆਂ ਨੂੰ ਖੁਸ਼ ਕਰਨ ਲਈ ਕਈ ਤਰ੍ਹਾਂ ਦੇ ਰਸਮ ਰਿਵਾਜ ਕਰਦਾ ਸੀ। ਮੁੱਢਲਾ ਮਨੁੱਖ, ਆਦਿ ਮਾਨਵ, ਠੀਕ ਹੈ।
ਮੁੱਢਲਾ ਮਨੁੱਖ ਪਹਿਲਾਂ ਗਰੁੱਪ ਤੇ ਫਿਰ ਕਬੀਲਿਆਂ ਵਿੱਚ ਰਹਿਣ ਲੱਗ ਪਏ, ਜਿਨ੍ਹਾਂ ਕਾਰਨ ਪਰਿਵਾਰ ਵਧੇ। ਫਿਰ ਜਨਮ, ਵਿਆਹ, ਖੁਸ਼ੀਆਂ ਤੇ ਮੌਤ ਵਰਗੇ ਗਮੀ ਦੇ ਮੌਕਿਆਂ ਨੇ ਵੀ ਰਸਮ ਰਿਵਾਜਾਂ ਨੂੰ ਜਨਮ ਦਿੱਤਾ। ਮਨੂ ਜੀ ਨੇ ਮਨੁੱਖੀ ਜੀਵਨ ਨੂੰ ਚਾਰ ਭਾਗਾਂ ਵਿੱਚ ਵੰਡਿਆ ਹੈ। ਨੰਬਰ 1, ਬ੍ਰਹਮਚਰਜ, ਗ੍ਰਹਿਸਥ, ਬਾਨਪ੍ਰਸਥ ਤੇ ਸੰਨਿਆਸੀ। ਬ੍ਰਹਮਚਰਜ ਹੁੰਦਾ ਕਿ ਜਦੋਂ ਅਸੀਂ ਬਹੁਤ ਆਪਣੇ ਆਪ ਨੂੰ ਪ੍ਰਭੂ ਭਗਤੀ ਵਿੱਚ ਲੀਨ ਕਰ ਲੈਂਦੇ ਹਾਂ, ਠੀਕ ਹੈ। ਗ੍ਰਹਿਸਥ ਮਤਲਬ ਵਿਆਹ ਕਰਨਾ, ਠੀਕ ਹੈ। ਫਿਰ ਬਾਨਪ੍ਰਸਥ, ਬਾਨਪ੍ਰਸਥ ਦਾ ਮਤਲਬ ਜੰਗਲਾਂ ਵਿੱਚ ਜਾ ਕੇ ਰਹਿਣਾ, ਠੀਕ ਹੈ। ਤੇ ਫਿਰ ਹੈਗਾ ਸੰਨਿਆਸੀ, ਮਤਲਬ ਆਪਣਾ ਗ੍ਰਹਿਸਥੀ ਜੀਵਨ ਵੀ ਛੱਡ ਦੇਣਾ, ਠੀਕ ਹੈ, ਉਹਨੂੰ ਕਹਿੰਦੇ ਸੰਨਿਆਸੀ। ਤੇ ਕਹਿੰਦੇ ਇਹ ਜਿਹੜੇ ਚਾਰ ਹੈਗੇ ਨਾ ਸਾਡੇ ਲਾਈਫ ਦੇ ਪਾਰਟ, ਇਹਨਾਂ ਦੇ ਨਾਲ ਸੰਬੰਧਿਤ ਵੀ ਅਲੱਗ-ਅਲੱਗ ਜਿਹੜੇ ਸਾਡੇ ਰਸਮ ਰਿਵਾਜ ਹਨ। ਕਹਿੰਦੇ ਇਹਨਾਂ ਸਾਰਿਆਂ ਭਾਗਾਂ ਵਿੱਚ ਵੱਖ-ਵੱਖ ਸੰਸਕਾਰ ਬੱਝੇ ਹੋਏ ਹਨ। ਇਹਨਾਂ ਸੰਸਕਾਰਾਂ ਵਿੱਚ ਬੱਝੇ ਸਾਡੇ ਵਡਾਰੂ, ਵਡਾਰੂ ਮਤਲਬ ਸਾਡੇ ਜਿਹੜੇ ਵੱਡ ਵਡੇਰੇ ਨੇ, ਸਾਡੇ ਜਿਹੜੇ ਦਾਦੇ ਪੜਦਾਦੇ ਸੀ ਉਹ, ਠੀਕ ਹੈ। ਰੋਜ਼ਾਨਾ ਜੀਵਨ ਦੀਆਂ ਅਨੇਕ ਸਮੱਸਿਆਵਾਂ ਦੀ ਚਿੰਤਾ ਦਾ ਭਾਰ ਆਪਣੇ ਮਨ ਉੱਪਰ ਪਾਉਣ ਦੀ ਥਾਂ ਇਹਨਾਂ ਉੱਤੇ ਛੱਡ ਦਿੰਦੇ ਹਨ। ਇਹਨਾਂ ਸੰਸਕਾਰਾਂ ਨੇ ਹੀ ਰਸਮ ਰਿਵਾਜਾਂ ਦੀ ਪਰੰਪਰਾ ਨੂੰ ਅੱਗੇ ਤੋਰਿਆ। ਹੁਣ ਜਿਹੜੇ ਸਾਡੇ ਵੱਡੇ ਨੇ, ਉਹ ਜ਼ਿਆਦਾਤਰ ਇਹ ਸੋਚਦੇ ਕਿ ਕੋਈ ਨਹੀਂ, ਸਾਡੇ ਤੇ ਕੋਈ ਗਮ ਹੈ ਜਾਂ ਕੋਈ ਵੀ ਪ੍ਰੋਬਲਮ ਆਈ ਹੈ, ਤੇ ਕਹਿੰਦੇ ਕੋਈ ਨਹੀਂ, ਮਾਲਕ ਕਰੇਗਾ, ਰੱਬ ਕਰੇਗਾ, ਠੀਕ ਹੈ। ਤੇ ਉਹ ਆਪਣੀ ਸਾਰੀ ਜਿਹੜੀ ਚਿੰਤਾ ਹੈ ਨਾ, ਉਹ ਪਰਮਾਤਮਾ ਤੇ ਛੱਡ ਦਿੰਦੇ। ਬਹੁਤ ਵਧੀਆ ਗੱਲ ਹੈ, ਠੀਕ ਹੈ। ਆਪਣੀ ਸਾਰੀ ਚਿੰਤਾ ਤੁਸੀਂ ਰੱਬ ਤੇ ਛੱਡ ਦਿਓ, ਕਿਉਂਕਿ ਉਹਨੇ ਹੀ ਸਭ ਕੁਝ ਕਰਨਾ ਹੈ। ਤੇ ਕਹਿੰਦੇ ਕਿ ਇਹ ਜਿਹੜੇ ਸਾਡੇ ਸੰਸਕਾਰ ਹੈ ਨਾ, ਇਹ ਇਹਨਾਂ ਨੇ ਰਸਮ ਰਿਵਾਜਾਂ ਦੀ ਪਰੰਪਰਾ ਨੂੰ ਅੱਗੇ ਤੋਰਿਆ, ਠੀਕ ਹੈ ਬੇਟਾ। ਨੰਬਰ 3, ਪੰਜਾਬ ਵਿੱਚ ਜੀਵ ਦੇ ਜਨਮ ਨਾਲ ਸੰਬੰਧਿਤ ਕਿਹੜੇ-ਕਿਹੜੇ ਰਸਮ ਰਿਵਾਜ ਹਨ? ਜੀਵ ਮਤਲਬ ਜਦੋਂ ਬੱਚਾ ਪੈਦਾ ਹੁੰਦਾ ਉਦੋਂ, ਠੀਕ ਹੈ, ਜੀਵ ਮਤਲਬ ਬੱਚਾ। ਸਾਡਾ ਆਨਸਰ ਹੈ, ਜਨਮ ਦੇ ਸੰਸਕਾਰ ਇਸਤਰੀ ਦੇ ਗਰਭ ਧਾਰਨ ਤੋਂ ਹੀ ਆਰੰਭ ਹੋ ਜਾਂਦੇ ਹਨ। ਕਹਿਣ ਦਾ ਮਤਲਬ ਕਿ ਜਦੋਂ ਤੋਂ ਜਿਹੜੀ ਇਸਤਰੀ ਹੈ, ਔਰਤ ਹੈ, ਪ੍ਰੈਗਨੈਂਟ ਹੁੰਦੀ ਹੈ, ਉਦੋਂ ਤੋਂ ਹੀ ਸਾਡੇ ਜਿਹੜੇ ਰਸਮ ਰਿਵਾਜ ਸ਼ੁਰੂ ਹੋ ਜਾਂਦੇ ਨੇ, ਠੀਕ ਹੈ। ਗਰਭ ਦੇ ਤੀਜੇ, ਪੰਜਵੇਂ ਤੇ ਸੱਤਵੇਂ ਮਹੀਨੇ ਇਸਤਰੀ ਦੇ ਪੱਲੇ ਅਨਾਜ ਪਾਇਆ ਜਾਂਦਾ ਹੈ ਜਾਂ ਬੰਨ੍ਹਿਆ ਜਾਂਦਾ ਹੈ, ਜਿਸ ਨੂੰ ਉਹ ਰਿੰਨ੍ਹ ਕੇ ਆਪ ਵੀ ਖਾਂਦੀ ਹੈ ਤੇ ਆਪਣੇ ਭਾਈਚਾਰੇ ਵਿੱਚ ਵੀ ਵੰਡਦੀ ਹੈ। ਪਹਿਲੇ ਬੱਚੇ ਦਾ ਜਨਮ ਆਮ ਕਰਕੇ ਉਸਦੇ ਨਾਨਕੇ ਪਿੰਡ ਹੁੰਦਾ ਹੈ। ਜਣੇਪੇ ਤੋਂ ਮਗਰੋਂ ਜੱਚਾ ਤੇ ਬੱਚਾ, ਜੱਚਾ ਮਤਲਬ ਮਾਂ ਤੇ ਬੱਚਾ ਮਤਲਬ ਬੱਚਾ, ਠੀਕ ਹੈ, ਨੂੰ ਧੂਫ ਦੇ ਕੇ ਦੀਵਾ ਬਾਲਿਆ ਜਾਂਦਾ ਹੈ, ਜਿਹੜਾ 10 ਦਿਨ ਤੱਕ ਬਲਦਾ ਰਹਿੰਦਾ ਹੈ। ਜਦੋਂ ਬੱਚਾ ਪੈਦਾ ਹੋ ਜਾਂਦਾ ਹੈ ਤੇ ਜਿਹੜੀ ਔਰਤ ਹੈ ਨਾ, ਉਹਦੇ ਕਮਰੇ ਵਿੱਚ ਦੀਵਾ ਜਗਾ ਕੇ ਰੱਖ ਦਿੱਤਾ ਜਾਂਦਾ, ਜਿਹੜਾ ਕਿ ਤਕਰੀਬਨ 10 ਦਿਨ ਤੱਕ ਬਲਦਾ ਰਹਿੰਦਾ, ਠੀਕ ਹੈ। ਮੁੰਡਾ ਜੰਮਣ ਤੇ ਪਿੰਡ ਦੇ ਲਾਗੀ ਤੇ ਭਾਈਚਾਰੇ ਦੇ ਬੰਦੇ ਵਧਾਈ ਦੇਣ ਆਉਂਦੇ ਹਨ। ਲਾਗੀਆਂ ਨੂੰ ਸ਼ਰਧਾ ਅਨੁਸਾਰ ਲਾਗ ਤੇ ਭਾਈਚਾਰੇ ਵਿੱਚ ਗੁੜ, ਮਿਸ਼ਰੀ ਤੇ ਪਤਾਸੇ ਵੰਡੇ ਜਾਂਦੇ ਹਨ। ਜਨਮ ਦੇ ਮਗਰੋਂ ਬੱਚੇ ਨੂੰ ਗੁੜ੍ਹਤੀ ਦਿੱਤੀ ਜਾਂਦੀ ਹੈ। ਬੱਚਾ, ਗੁੜ੍ਹਤੀ ਦਾ ਮਤਲਬ ਹੈ ਕਿ ਜਦੋਂ ਬੱਚਾ ਪੈਦਾ ਹੁੰਦਾ ਹੈ ਨਾ, ਤੇ ਬੱਚੇ ਨੂੰ ਕੋਈ ਚਟਾਇਆ ਜਾਂਦਾ ਹੈ ਤੇ ਇਹ ਸੋਚਿਆ ਜਾਂਦਾ ਕਿ ਜਿਹੜਾ ਬੰਦਾ ਬੱਚੇ ਨੂੰ ਸਹਿਤ ਚਟਾਏਗਾ ਨਾ, ਉਸ ਆਦਮੀ ਦੇ ਗੁਣ ਜਿਹੜੇ ਨੇ ਉਹ ਬੱਚੇ ਵਿੱਚ ਆਉਣਗੇ, ਠੀਕ ਹੈ। ਇਹ ਹਜੇ ਵੀ ਰਸਮ ਹੈਗੀ ਹੈ, ਠੀਕ ਹੈ। ਗੁੜ੍ਹਤੀ ਦਿੱਤੀ ਜਾਂਦੀ ਹੈ ਤੇ ਇਹ ਮੰਨਿਆ ਜਾਂਦਾ ਹੈ ਕਿ ਜਿਸ ਵਿਅਕਤੀ ਹੱਥੋਂ ਬੱਚੇ ਨੂੰ ਗੁੜ੍ਹਤੀ ਦਿੱਤੀ ਜਾਂਦੀ ਹੈ, ਉਸ ਦੇ ਗੁਣ ਬੱਚੇ ਵਿੱਚ ਆ ਜਾਂਦੇ ਹਨ।
ਜਣੇਪੇ ਤੋਂ ਮਗਰੋਂ ਦਾਈ ਇਸਤਰੀ ਨੂੰ ਪੰਜਵਾਂ ਨਹਾਉਂਦੀ ਹੈ। ਕਹਿਣ ਦਾ ਮਤਲਬ ਕਿ ਜਦੋਂ ਔਰਤ ਦੇ ਘਰ ਬੱਚਾ ਪੈਦਾ ਹੋ ਜਾਂਦਾ ਤੇ 5 ਦਿਨ ਹੋ ਜਾਂਦੇ ਨਾ, ਉਦੋਂ ਇਸਤਰੀ ਨੂੰ ਨਵਾਇਆ ਜਾਂਦਾ ਹੈ ਤੇ ਇਸਤਰੀ ਦੇ ਪੈਰ ਥੱਲੇ ਰੱਖੀ ਨਗਦੀ ਨੂੰ ਉਹ ਲਾਗ ਵਜੋਂ ਆਪ ਰੱਖ ਲੈਂਦੀ ਹੈ। ਕੀ ਕਰਦੀ ਹੈ ਕਿ ਦਾਈ ਜਿਹੜੀ ਹੈ ਉਹ ਇਸਤਰੀ ਨੂੰ ਨਵਾਉਂਦੀ ਹੈ ਤੇ ਜਦੋਂ ਨਵਾਉਣਾ ਹੁੰਦਾ ਨਾ, ਤੇ ਔਰਤ ਦੇ ਪੈਰ ਦੇ ਥੱਲੇ ਜਿਹੜੀ ਕੁਝ ਪੈਸੇ ਰੱਖ ਦਿੱਤੇ ਜਾਂਦੇ ਨੇ, ਜਿਹੜੀ ਕਿ ਦਾਈ ਮਾਈ ਜਿਹੜੀ ਲਾਗ ਦੇ ਵਜੋਂ ਆਪ ਰੱਖ ਲੈਂਦੀ ਹੈ, ਠੀਕ ਹੈ। ਛੇਵੇਂ ਦਿਨ ਉਸ ਨੂੰ ਬਾਹਰ ਵਧਾਇਆ ਜਾਂਦਾ ਹੈ। ਇਸ ਦਿਨ ਲਾਗੀ ਤੋਹਫੇ ਤੇ ਦਾਈ ਤਰਾਗੜੀ ਲੈ ਕੇ ਆਉਂਦੀ ਹੈ। ਤਰਾਗੜੀ ਮਤਲਬ ਹੁੰਦਾ ਕਿ ਇੱਕ ਧਾਗਾ ਹੁੰਦਾ, ਠੀਕ ਹੈ, ਉਹਦੇ ਵਿੱਚ ਕੌਡੀਆਂ, ਮੋਤੀ ਬੰਨ੍ਹੇ ਹੁੰਦੇ ਨੇ ਤੇ ਬੱਚੇ ਦੇ ਨਾ ਲੱਕ ਤੇ ਕਮਰ ਤੇ ਬੰਨ੍ਹ ਦਿੰਦੇ ਨੇ, ਠੀਕ ਹੈ, ਉਹਨੂੰ ਕਹਿੰਦੇ ਤਰਾਗੜੀ, ਠੀਕ ਹੈ। ਤੇ ਸਭ ਉਸਨੂੰ ਲਾਗ ਦਿੰਦੇ। ਫਿਰ ਜਦੋਂ ਦਾਈ ਜਿਹੜੀ ਬੱਚੇ ਦੇ ਤਰਾਗੜੀ ਬੰਨ੍ਹਦੀ ਹੈ ਤੇ ਸਾਰੇ ਘਰ ਦੇ ਮੈਂਬਰ ਜਿਹੜੇ ਉਹਨੂੰ ਲਾਗ ਦਿੰਦੇ ਨੇ, ਠੀਕ ਹੈ। ਮੁੰਡਾ ਹੋਣ ਤੇ ਦਾਦਕਿਆਂ ਨੂੰ ਦੱਬ। ਦੱਬ ਦਾ ਮਤਲਬ ਹੁੰਦਾ ਹੈ ਜਿਹੜੇ ਬਹੁਤ ਹੀ ਹਾਰਡ ਜਿਹੇ ਪੱਤਿਆਂ ਵਾਲਾ ਘਾਹ, ਠੀਕ ਹੈ। ਔਰ ਖੰਮਣੀ, ਖੰਮਣੀ ਦਾ ਮਤਲਬ ਹੁੰਦਾ ਕਿ ਜਦੋਂ ਇਹ ਸ਼ੋਕਾ ਹੋਵੇ, ਜਦੋਂ ਬੱਚਾ ਪੈਦਾ ਹੋਵੇ ਜਾਂ ਵਿਆਹ ਸ਼ਾਦੀ ਹੋਣ ਤੇ ਇਹ ਖੰਮਣੀ ਬੰਨ੍ਹੀ ਜਾਂਦੀ ਹੈ, ਜਿਹੜੀ ਕਿ ਰੰਗ ਬਰੰਗੇ ਧਾਗਿਆਂ ਤੋਂ ਇੱਕ ਗਾਨਾ ਟਾਈਪ ਬਣਿਆ ਹੁੰਦਾ ਹੈ, ਠੀਕ ਹੈ, ਬ੍ਰੈਸਲੇਟ ਟਾਈਪ ਬਣਿਆ ਹੁੰਦਾ ਹੈ ਰੰਗ ਬਰੰਗੇ ਧਾਗਿਆਂ ਤੋਂ, ਠੀਕ ਹੈ ਬੇਟਾ, ਉਹਨੂੰ ਕਹਿੰਦੇ ਖੰਮਣੀ। ਤੇ ਗੁੜ ਦੀ ਭੇਲੀ, ਤੇ ਗੁੜ ਦੇ ਹੁਣ ਅੱਜ ਕੱਲ੍ਹ ਤੇ ਪੀਸ ਆਉਂਦੇ ਨੇ, ਤੇ ਗੁੜ ਦੀ ਭੇਲੀ ਦਾ ਮਤਲਬ ਹੈ ਕਿ ਗੁੜ ਦਾ ਵੱਡਾ ਜਿਹਾ ਪੀਸ, ਠੀਕ ਹੈ, ਭੇਜੀ ਜਾਂਦੀ ਹੈ। ਤੇ ਦਾਦਕੇ ਅੱਗੋਂ ਨੂੰਹ ਲਈ ਕੱਪੜੇ, ਗਹਿਣੇ ਅਤੇ ਨਾਈ ਤੇ ਦਾਈ ਲਈ ਤਿਊਰ ਭੇਜਦੇ ਹਨ, ਠੀਕ ਹੈ। ਭੇਲੀ ਪਹੁੰਚਣ ਤੇ ਦਾਦਕੇ ਸੂਚਕ ਭੇਜਦੇ ਹਨ। ਸੂਚਕ ਦਾ ਮਤਲਬ ਕਿ ਜਦੋਂ ਦਾਦਕਿਆਂ ਨੂੰ ਪਤਾ ਲੱਗਦਾ ਕਿ ਨੂੰਹ ਘਰ ਬੇਟਾ ਹੋਇਆ, ਤੇ ਫਿਰ ਉਹ ਬੇਟੇ ਆਪਣੀ ਨੂੰਹ ਵਾਸਤੇ ਤੇ ਉਹ ਜਿਹੜਾ ਪੈਦਾ ਹੋਇਆ ਬੱਚੇ ਵਾਸਤੇ ਗਹਿਣੇ ਤੇ ਕੱਪੜੇ ਭੇਜਦੇ ਨੇ, ਉਹਨੂੰ ਕਹਿੰਦੇ ਸੂਚਕ, ਠੀਕ ਹੈ। ਪੰਜਾਬ ਵਿੱਚ ਨਾਮਕਰਨ ਲਈ ਕੋਈ ਖਾਸ ਰਸਮ ਨਹੀਂ ਕੀਤੀ ਜਾਂਦੀ। ਸਿੱਖਾਂ ਵਿੱਚ ਗੁਰਦੁਆਰੇ ਦੇ ਭਾਈ ਦਾ ਦੱਸਿਆ ਨਾਂ ਹੀ ਰੱਖ ਲਿਆ ਜਾਂਦਾ ਹੈ ਤੇ ਕਈ ਵਾਰ ਧਰਮ ਗ੍ਰੰਥ ਖੁਲ੍ਹਵਾ ਕੇ ਪਹਿਲੇ ਅੱਖਰ ਦੇ ਆਧਾਰ ਤੇ ਹੀ ਨਾਂ ਰੱਖਿਆ ਜਾਂਦਾ ਹੈ। ਬੱਚੇ ਦੇ ਵੱਡੇ ਹੋਣ ਤੇ ਉਸ ਨੂੰ ਅੰਮ੍ਰਿਤ ਛਕਾਇਆ ਜਾਂਦਾ ਹੈ। ਹਿੰਦੂਆਂ ਵਿੱਚ ਮੁੰਡਨ ਸੰਸਕਾਰ ਹੁੰਦਾ ਹੈ ਤੇ ਬੱਚੇ ਦੇ ਜਵਾਨ ਹੋਣ ਤੇ ਉਸ ਨੂੰ ਜਨੇਊ ਪਾਇਆ ਜਾਂਦਾ ਹੈ। ਇਹ ਸਾਰੇ ਚਾਅ ਮਲ੍ਹਾਰ ਮੁੰਡਿਆਂ ਵਾਸਤੇ ਹੀ ਕੀਤੇ ਜਾਂਦੇ ਹਨ ਤੇ ਕੁੜੀ ਦੇ ਜੰਮਣ ਤੇ ਘਰ ਵਿੱਚ ਉਦਾਸੀ ਛਾ ਜਾਂਦੀ ਹੈ, ਪਰ ਹੁਣ ਧੀਆਂ ਦੇ ਕਮਾਊ ਬਣਨ ਤੇ ਇਹ ਸੰਸਕਾਰ ਬਦਲ ਗਏ ਹਨ। ਠੀਕ ਹੈ ਬੇਟਾ ਜੀ। ਨੰਬਰ 4, ਪਹਿਲੇ ਸਮੇਂ ਵਿੱਚ ਮੁੰਡੇ ਤੇ ਕੁੜੀ ਦੇ ਜੰਮਣ ਉੱਤੇ ਰਸਮ ਰਿਵਾਜਾਂ ਦੇ ਪੱਖ ਤੋਂ ਕੀ ਵਿਤਕਰਾ ਸੀ? ਹੁਣ ਇਹ ਵਿਤਕਰਾ ਕਿਉਂ ਘਟ ਰਿਹਾ ਹੈ? ਸਾਡਾ ਆਨਸਰ ਕੀ ਹੈ? ਪਹਿਲੇ ਸਮੇਂ ਵਿੱਚ ਮੁੰਡੇ ਦੇ ਜਨਮ ਤੇ ਘਰ ਖੁਸ਼ੀਆਂ ਨਾਲ ਭਰ ਜਾਂਦਾ ਸੀ। ਲਾਗੀ ਤੇ ਭਾਈਚਾਰੇ ਦੇ ਲੋਕ ਮੁੰਡਾ ਜੰਮਣ ਤੇ ਵਧਾਈਆਂ ਦੇਣ ਆਉਂਦੇ ਸਨ। ਗਲੀ ਮੁਹੱਲੇ ਤੇ ਰਿਸ਼ਤੇਦਾਰਾਂ ਵਿੱਚ ਲੱਡੂ ਵੰਡੇ ਜਾਂਦੇ ਸੀ। ਪਰ ਕੁੜੀ ਦੇ ਜੰਮਣ ਤੇ ਘਰ ਵਿੱਚ ਉਦਾਸੀ ਛਾ ਜਾਂਦੀ ਸੀ ਤੇ ਨਾ ਕੋਈ ਵਧਾਈ ਦੇਣ ਆਉਂਦਾ ਹੈ ਤੇ ਨਾ ਹੀ ਗਲੀ ਮੁਹੱਲੇ ਵਿੱਚ ਲੱਡੂ ਵੰਡੇ ਜਾਂਦੇ ਹਨ। ਕੁੜੀ ਦੇ ਨਾਮਕਰਨ ਸੰਸਕਾਰ ਲਈ ਵੀ ਕੋਈ ਖਾਸ ਰਸਮ ਨਹੀਂ ਕੀਤੀ ਜਾਂਦੀ। ਅਤੇ ਕੰਨ ਵਿੱਧ, ਕੰਨ ਵਿੱਧ ਮਤਲਬ ਜੋ ਕੰਨਾਂ ਨੂੰ ਵਿੰਨ੍ਹਿਆ ਜਾਂਦਾ, ਠੀਕ ਹੈ, ਕੰਨ ਵਿੱਧ ਸੰਸਕਾਰ ਵੀ ਨਾ ਮਾਤਰ ਹੀ ਹੁੰਦਾ ਹੈ। ਪਰ ਹੁਣ ਸਮਾਂ ਬਦਲ ਗਿਆ ਹੈ। ਅੱਜ ਕੱਲ੍ਹ ਪਰਿਵਾਰਾਂ ਦੇ ਛੋਟੇ ਹੋਣ, ਪਰਿਵਾਰਾਂ ਦੇ ਛੋਟੇ ਹੋਣ ਤੋਂ ਮਤਲਬ ਕਿ ਅੱਜ ਕੱਲ੍ਹ ਹਰ ਫੈਮਿਲੀ ਵਿੱਚ ਸਿਰਫ ਇੱਕ ਹੀ ਲੜਕਾ ਤੇ ਇੱਕ ਹੀ ਲੜਕੀ ਹੁੰਦੇ ਨੇ, ਠੀਕ ਹੈ। ਕੁੜੀਆਂ ਦੇ ਪੜ੍ਹ ਲਿਖ ਜਾਣ, ਨੌਕਰੀਆਂ ਉੱਤੇ ਲੱਗਣ, ਇਸਤਰੀ ਮਰਦ ਦੀ ਬਰਾਬਰੀ ਤੇ ਲੋਕ ਰਾਜੀ ਵਿਚਾਰ ਪੈਦਾ ਹੋਣ ਨਾਲ ਕੁੜੀਆਂ ਨਾਲ ਵਿਤਕਰਾ ਕਾਫੀ ਘੱਟ ਗਿਆ ਹੈ। ਇਸਤਰੀ ਤੇ ਮਰਦ ਦੀ ਬਰਾਬਰੀ ਦਾ ਮਤਲਬ ਕਿ ਹੁਣ ਸਾਰੇ ਲੋਕ ਇਹ ਸਵੀਕਾਰ ਕਰਦੇ ਨੇ ਕਿ ਲੜਕੀ ਤੇ ਲੜਕੇ ਵਿੱਚ ਕੋਈ ਫਰਕ ਨਹੀਂ, ਤੇ ਇਸ ਗੱਲ ਦੇ ਕਾਰਨ ਵੀ ਕਾਫੀ ਜ਼ਿਆਦਾ ਵਿਤਕਰਾ ਜਿਹੜਾ ਘੱਟ ਗਿਆ ਅਤੇ ਆਉਣ ਵਾਲੇ ਸਮੇਂ ਵਿੱਚ ਬਿਲਕੁਲ ਹੀ ਖਤਮ ਹੋ ਜਾਏਗਾ। ਮਤਲਬ ਹੁਣ ਤੇ ਘੱਟ ਗਿਆ, ਆਉਣ ਵਾਲੇ ਸਮੇਂ ਦੇ ਵਿੱਚ ਇਹ ਵਿਤਕਰਾ ਬਿਲਕੁਲ ਹੀ ਖਤਮ ਹੋ ਜਾਣਾ। ਠੀਕ ਹੈ ਬੇਟਾ ਜੀ। ਨੰਬਰ 5, ਪੰਜਾਬ ਵਿੱਚ ਵਿਆਹ ਦੇ ਰਸਮ ਰਿਵਾਜ ਕਿਹੜੇ-ਕਿਹੜੇ ਹਨ? ਹੁਣ ਇਹਨਾਂ ਵਿੱਚ ਕਿਹੜੀ-ਕਿਹੜੀ ਤਬਦੀਲੀ ਆਈ ਹੈ? ਸਾਡਾ ਆਨਸਰ ਹੈ, ਕੁੜੀ ਮੁੰਡੇ ਦੇ ਜਵਾਨ ਹੋਣ ਤੇ ਉਹਨਾਂ ਦੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਹਨ। ਕੁੜੀ ਵਾਲੇ ਨਾਈ ਨੂੰ 1 ਰੁਪਇਆ ਦੇ ਕੇ ਮੁੰਡੇ ਦੇ ਘਰ ਭੇਜਦੇ ਹਨ ਤੇ ਰੋਕਣ ਜਾਂ ਠਾਕਣ ਦੀ ਰਸਮ ਕੀਤੀ ਜਾਂਦੀ ਹੈ। ਫਿਰ ਕੁੜੀ ਦਾ ਬਾਪ ਜਾਂ ਵਿਚੋਲਾ ਮੁੰਡੇ ਨੂੰ ਸੁਹਾਰਾ ਲਾਉਂਦੇ ਹਨ। ਇੱਕ ਸੁਹਾਰਾ ਮੁੰਡੇ ਦੇ ਮੂੰਹ ਵਿੱਚ ਪਾ ਦਿੱਤਾ ਜਾਂਦਾ ਹੈ ਤੇ ਬਾਕੀ ਸੁਹਾਰੇ ਮੁੰਡਾ ਆਪਣੇ ਹਾਣੀਆਂ ਨੂੰ ਖਾਣ ਲਈ ਦੇ ਦਿੰਦਾ ਹੈ। ਮੁੰਡੇ ਵਾਲਿਆਂ ਵੱਲੋਂ ਕੁੜੀ ਲਈ ਸੂਟ, ਜੁੱਤੀ, ਗਹਿਣੇ, ਲਾਲ ਪਰਾਂਦੀ, ਮੌਲੀ, ਮਹਿੰਦੀ, ਖੰਡ, ਚੌਲ, ਸੁਹਾਰੇ ਤੇ ਰੁਪਏ ਭੇਜੇ ਜਾਂਦੇ ਹਨ। ਕੁੜੀ ਸਭ ਕੁਝ ਪਾ ਤੇ ਲਾ ਲੈਂਦੀ ਹੈ ਤੇ ਨਕਦੀ ਉਸਦੀ ਝੋਲੀ ਵਿੱਚ ਤੇ ਸੁਹਾਰਾ ਉਸਦੇ ਮੂੰਹ ਵਿੱਚ ਪਾ ਦਿੱਤਾ ਜਾਂਦਾ ਹੈ ਤੇ ਇਸ ਤਰ੍ਹਾਂ ਉਸਦੀ ਕੁੜਮਾਈ ਹੋ ਜਾਂਦੀ ਹੈ। ਫਿਰ ਦੋਵੇਂ ਪਾਸੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਹਨ। ਜਦੋਂ ਸ਼ਗਨਾਂ ਦੀ ਚਿੱਠੀ, ਸ਼ਗਨਾਂ ਦੀ ਚਿੱਠੀ ਦਾ ਮਤਲਬ ਹੁੰਦਾ ਸਾਹੇ ਦੀ ਚਿੱਠੀ, ਇੱਕ ਦੂਜੇ ਦੇ ਘਰ ਭੇਜ ਦਿੱਤੀ ਜਾਂਦੀ ਹੈ, ਤਾਂ ਕੁੜੀ ਤੇ ਮੁੰਡੇ ਨੂੰ ਘਰੋਂ ਬਾਹਰ ਨਹੀਂ ਜਾਣ ਦਿੱਤਾ ਜਾਂਦਾ। ਕਿਹਾ ਜਾਂਦਾ ਹੈ ਕਿ ਹੁਣ ਸਾਹੇ ਦੀ ਚਿੱਠੀ ਆ ਗਈ ਹੈ, ਮਤਲਬ ਬਹੁਤ ਜ਼ਿਆਦਾ ਕੁੜੀ ਤੇ ਮੁੰਡੇ ਦਾ ਖਿਆਲ ਰੱਖਿਆ ਜਾਂਦਾ ਹੈ ਤੇ ਉਹਨੂੰ ਘਰੋਂ ਬਾਹਰ ਨਹੀਂ ਭੇਜਿਆ ਜਾਂਦਾ ਕਿ ਕਿਤੇ ਇਹਨਾਂ ਦੇ ਨਾਲ ਕੋਈ ਦੁਰਘਟਨਾ ਨਾ ਹੋ ਜਾਏ। ਠੀਕ ਹੈ ਬੇਟਾ। ਕੁੜੀ ਵਾਲੇ ਘਰ ਵਿਆਹ ਤੋਂ 7 ਦਿਨ ਜਾਂ 9 ਦਿਨ ਪਹਿਲਾਂ ਕੜਾਹੀ ਚੜ੍ਹਾਈ ਜਾਂਦੀ ਹੈ। ਕੁੜੀ ਦੀ ਮਾਂ ਆਪਣੇ ਪੇਕਿਆਂ ਘਰ ਗੁਲਗੁਲੇ ਭੇਜਦੀ ਹੈ ਤੇ ਨਾਨਕੇ ਛੱਕ ਦੀ ਤਿਆਰੀ ਕਰਨ ਲੱਗ ਪੈਂਦੇ ਹਨ। ਛੱਕ ਦਾ ਮਤਲਬ ਹੁੰਦਾ ਹੈ ਕਿ ਜਿਹੜੇ ਨਾਨਕਿਆਂ ਵੱਲੋਂ ਆਪਣੀ ਭੈਣ ਦੀ ਕੁੜੀ ਦੇ ਵਿਆਹ ਤੇ ਦੇਣਾ ਹੁੰਦਾ ਸਮਾਨ, ਜਿਸ ਤਰ੍ਹਾਂ ਕਿ ਬਰਤਨ, ਗਹਿਣੇ, ਕੱਪੜੇ ਤੇ ਮਤਲਬ ਸੋਫਾ ਵਗੈਰਾ, ਇਹ ਸਾਰੀਆਂ ਚੀਜ਼ਾਂ ਦਹੇਜ ਵਿੱਚ ਜਿਹੜਾ ਵੀ ਦੇਣਾ ਹੁੰਦਾ, ਉਹ ਨਾਨਕਿਆਂ ਵੱਲੋਂ ਦੇਣਾ ਹੁੰਦਾ ਪਹਿਲਾਂ, ਠੀਕ ਹੈ। ਵਿਆਹ ਤੋਂ ਪਹਿਲਾਂ ਕੁੜੀ ਤੇ ਮੁੰਡੇ ਦੇ ਘਰ ਵਾਲੇ ਆਪਣੇ ਆਪਣੇ ਘਰ ਵਟਣੇ ਦੀ ਰਸਮ ਕਰਦੇ ਹਨ। ਜੰਝ ਵਾਲੇ ਦਿਨ ਮੁੰਡੇ ਨੂੰ ਮਾਮਿਆਂ ਵੱਲੋਂ ਲਿਆਂਦੀ ਪੁਸ਼ਾਕ ਪਵਾਈ ਜਾਂਦੀ ਹੈ ਤੇ ਮੱਥੇ ਤੇ ਸਿਹਰਾ ਬੰਨ੍ਹ ਦਿੱਤਾ ਜਾਂਦਾ ਹੈ। ਸਰਬਾਲੇ ਨੂੰ ਵੀ ਲਾੜੇ ਵਾਂਗ ਹੀ ਤਿਆਰ ਕੀਤਾ ਜਾਂਦਾ ਹੈ। ਸਰਬਾਲਾ ਮਤਲਬ ਇੱਕ ਛੋਟੇ ਬੱਚੇ ਨੂੰ ਉਹਦੇ ਲਾੜੇ ਵਾਂਗ ਹੀ ਤਿਆਰ ਕੀਤਾ ਜਾਂਦਾ, ਜਿਹੜੇ ਕਿ ਲਾੜੇ ਦੇ ਨਾਲ ਉਹਦੇ ਪਿੱਛੇ ਬਹਿੰਦਾ, ਠੀਕ ਹੈ। ਭੈਣਾਂ ਘੋੜੀ ਦੀਆਂ ਵਾਗਾਂ ਫੜਦੀਆਂ ਹਨ ਤੇ ਭਾਬੀਆਂ ਮੁੰਡੇ ਨੂੰ ਸੁਰਮਾ ਪਾਉਂਦੀਆਂ ਹਨ।
ਮੁੰਡੇ ਵੱਲੋਂ ਭੈਣਾਂ ਤੇ ਭਾਬੀਆਂ ਨੂੰ ਲਾਗ ਦਿੱਤੇ ਜਾਂਦੇ ਹਨ। ਜਦੋਂ ਜੰਝ ਕੁੜੀ ਵਾਲਿਆਂ ਦੇ ਘਰ ਪਹੁੰਚ ਜਾਂਦੀ ਹੈ, ਤਾਂ ਅੱਗੋਂ ਕੁੜੀ ਦੇ ਰਿਸ਼ਤੇਦਾਰ ਅਤੇ ਪਿੰਡ ਦੀ ਪੰਚਾਇਤ ਉਹਨਾਂ ਦਾ ਸਵਾਗਤ ਕਰਦੀ ਹੈ। ਫਿਰ ਮਿਲਣੀ ਦੀ ਰਸਮ ਕੀਤੀ ਜਾਂਦੀ ਹੈ। ਇਸ ਤੋਂ ਬਾਅਦ ਖਾਣਾ ਪੀਣਾ ਤੇ ਲਾਵਾਂ ਫੇਰੇ ਕੀਤੇ ਜਾਂਦੇ ਹਨ, ਜੋ ਕਿ ਵੈਦੀ ਜਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੁਆਰਾ ਕੀਤੇ ਜਾਂਦੇ ਹਨ। ਫਿਰ ਕੁੜੀ ਦੀ ਡੋਲੀ ਤੋਰਨ ਦੀ ਰਸਮ ਕੀਤੀ ਜਾਂਦੀ ਹੈ। ਦੂਜੇ ਪਾਸੇ ਜਦੋਂ ਮੁੰਡਾ ਡੋਲੀ ਲੈ ਕੇ ਘਰ ਪੁੱਜਦਾ ਹੈ, ਤਾਂ ਮਾਂ ਜੋੜੇ ਤੋਂ ਪਾਣੀ ਵਾਰ ਕੇ ਪੀਂਦੀ ਹੈ। ਜੋੜਾ ਮਤਲਬ ਮੁੰਡੇ ਤੇ ਨੂੰਹ ਤੋਂ, ਠੀਕ ਹੈ, ਪਾਣੀ ਵਾਰ ਕੇ ਪੀਂਦੀ ਹੈ। ਅਗਲੇ ਦਿਨ ਲਾੜਾ ਤੇ ਲਾੜੀ ਨੂੰ ਕਿਸੇ ਮੰਦਰ ਜਾਂ ਗੁਰਦੁਆਰੇ ਮੱਥਾ ਟੇਕਣ ਲਈ ਲਿਜਾਇਆ ਜਾਂਦਾ ਹੈ। ਤੀਸਰੇ ਦਿਨ ਗਲੀ ਗੁਆਂਢ ਦੇ ਸਾਹਮਣੇ ਕੁੜੀ ਵੱਲੋਂ ਲਿਆਂਦੇ ਦਹੇਜ ਨੂੰ ਵਿਖਾਇਆ ਜਾਂਦਾ ਹੈ ਤੇ ਫਿਰ ਛੋਟੀ ਨਨਾਣ ਨੂੰ ਪੇਟੀ ਖੁਲ੍ਹਵਾਈ ਤੇ ਉਸ ਦਾ ਮਨਪਸੰਦ ਸੂਟ ਦਿੱਤਾ ਜਾਂਦਾ ਹੈ। ਬੇਟੇ, ਇਹ ਸਾਰੇ ਕੁਛ ਪਹਿਲਾਂ ਹੁੰਦਾ ਸੀ, ਅੱਜ ਕੱਲ੍ਹ ਨਹੀਂ, ਠੀਕ ਹੈ। ਹੁਣ ਅੱਜ ਕੱਲ੍ਹ ਵਿਆਹ ਸ਼ਾਦੀ ਕਿਸ ਤਰ੍ਹਾਂ ਦੇ ਨੇ, ਉਹ ਪੜ੍ਹਦੇ ਹਾਂ। ਅੱਜ ਕੱਲ੍ਹ ਵਿਆਹਾਂ ਤੇ ਬਹੁਤ ਖਰਚ ਕੀਤਾ ਜਾਂਦਾ ਹੈ। ਅਜੋਕੇ ਸਮੇਂ ਵਿੱਚ, ਅਜੋਕੇ ਮਤਲਬ ਹੁਣ ਦਾ ਜਿਹੜਾ ਸਮਾਂ ਹੈ, ਠਾਕੇ, ਕੁੜਮਾਈ ਤੇ ਵਿਆਹ ਵਿੱਚ ਬਹੁਤਾ ਫਰਕ ਨਹੀਂ ਆਇਆ, ਪਰ ਲੋਕ ਵਿਖਾਵੇ ਨੇ ਖਰਚ ਵਧਾ ਦਿੱਤੇ ਹਨ, ਜਿਸ ਕਾਰਨ ਅਮੀਰ ਲੋਕ ਆਪਣੇ ਕੁੜੀਆਂ ਮੁੰਡਿਆਂ ਦੇ ਵਿਆਹ ਬੜੀ ਧੂਮਧਾਮ ਨਾਲ ਕਰਦੇ ਹਨ, ਪਰ ਗਰੀਬ ਘਰਾਂ ਦੇ ਬੱਚਿਆਂ ਦੇ ਵਿਆਹ ਉਹਨਾਂ ਦੀਆਂ ਰੀਝਾਂ ਪੂਰੀਆਂ ਕੀਤੇ ਬਿਨਾਂ ਹੀ ਹੋ ਜਾਂਦੇ ਹਨ। ਅੱਜ ਕੱਲ੍ਹ ਜੰਝਾਂ ਵਿੱਚ ਵੀ ਪਹਿਲੀ ਜਿਹੀ ਰੌਣਕ ਨਹੀਂ ਤੇ ਨਾ ਹੀ ਵਿਆਹ ਵਾਲੀ ਕੁੜੀ ਲਾਲ ਸੂਟ, ਪਰਾਂਦੇ ਤੇ ਭਾਰੀ ਗਹਿਣੇ ਪਾਉਣ ਦਾ ਸ਼ੌਂਕ ਰੱਖਦੀ ਹੈ। ਇਸ ਤੋਂ ਇਲਾਵਾ ਅੱਜ ਕੱਲ੍ਹ ਮੁੰਡੇ ਕੁੜੀਆਂ ਮਾਪਿਆਂ ਦੀ ਮਰਜ਼ੀ ਤੋਂ ਬਿਨਾਂ ਅਦਾਲਤ ਵਿੱਚ ਵਿਆਹ ਕਰਨਾ ਪਸੰਦ ਕਰਦੇ ਹਨ। ਅਦਾਲਤ ਮਤਲਬ ਕੋਰਟ ਮੈਰਿਜ ਕਰਨਾ ਪਸੰਦ ਕਰਦੇ ਹਨ। ਵਿਆਹ ਪਿੱਛੋਂ ਰਿਸੈਪਸ਼ਨ ਨਾਂ ਦਾ ਇੱਕ ਨਵਾਂ ਰਿਵਾਜ ਸ਼ੁਰੂ ਹੋ ਗਿਆ ਹੈ। ਠੀਕ ਹੈ ਬੇਟਾ, ਇਸ ਤਰ੍ਹਾਂ ਜਿਹੜੇ 5 ਕੁਐਸਚਨ ਆ, ਬਹੁਤ ਹੀ ਈਜ਼ੀ ਲਿਖੇ ਨੇ ਤੇ ਬਹੁਤ ਹੀ ਸ਼ੋਰਟ ਵਿੱਚ ਲਿਖੇ ਨੇ। ਸੋ ਇਹਨੂੰ ਅੱਛੀ ਤਰ੍ਹਾਂ ਲਰਨ ਕਰ ਲੈਣਾ ਤੇ ਨੈਕਸਟ ਵੀਡੀਓ ਵਿੱਚ ਅਸੀਂ ਆਪਣੇ ਜਿਹੜੇ ਲੌਂਗ ਕੁਐਸਚਨ ਪਲੱਸ ਜਿਹੜੇ ਸ਼ੋਰਟ ਕੁਐਸਚਨ ਆ, ਉਹ ਕਰਾਂਗੇ। ਤਦ ਤੱਕ ਤੁਸੀਂ ਇਹਨਾਂ ਨੂੰ ਧਿਆਨ ਨਾਲ ਪੜ੍ਹ ਲਓ। ਮਿਲਦੇ ਆ ਨੈਕਸਟ ਵੀਡੀਓ 'ਚ। Take care.